ਹਾਂਜੀ, 300 ਰੁਪਏ ਦੀ ਸੇਲ ਦੇ ਵਿੱਚ ਨਵਾਂ ਸਟਾਕ ਹੋਰ ਆ ਗਿਆ ਜੀ, ਭਾਰੀ ਸਟਾਕ ਆ ਗਿਆ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਡਿਜ਼ਾਈਨ ਦੇਖੋ ਜੀ, ਯੈਲੋ ਕਲਰ ਦੇ ਉੱਪਰ ਆ ਗਿਆ, ਪ੍ਰਿੰਟ ਦੇਖੋ ਜੀ, AK TEX brand ਦੀ ਸੇਲ ਆ ਗਈ 300-300 ਰੁਪਏ ਦੇ ਵਿੱਚ। ਨਵਾਂ ਸਟਾਕ ਆ ਗਿਆ, 300 ਰੁਪਏ ਦਾ ਸੇਲ ਮੇਲਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਕੱਲ੍ਹ ਵਾਲਾ ਸਾਰਾ ਸਟਾਕ ਖਤਮ ਹੋ ਗਿਆ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। 300, 300, 300 ਰੁਪਏ ਦਾ ਸੂਟ ਹੈ ਸਿਰਫ, 5 ਮੀਟਰ ਸੂਟ 300 ਰੁਪਏ ਦਾ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ। ਰੰਗ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਜੇ ਉਹਨੂੰ ਤੁਸੀਂ ਫੋਟੋ ਵਗੈਰਾ ਮੰਗੋਗੇ, ਉਹਨੂੰ ਮਾਲ ਖਤਮ ਹੋ ਜਾਂਦਾ। ਇੱਥੋਂ ਵੀਡੀਓ 'ਚ ਦੇਖ ਲਿਆ ਕਰੋ ਜੀ। ਵੀਡੀਓ 'ਚ ਦੇਖ ਦੇਖ ਪਸੰਦ ਕਰੀ ਚਲੋ। 300 ਰੁਪਏ ਦਾ ਸੇਲ ਮੇਲਾ ਲੱਗ ਗਿਆ ਜੀ। ਬਾਜ਼ਾਰਾਂ ਦੇ ਵਿੱਚ 500-500 ਵਾਲਾ ਸੂਟ, 500 ਵਾਲਾ ਸੂਟ 300 ਰੁਪਏ ਦੇ ਵਿੱਚ, 300 ਰੁਪਏ ਦੇ ਵਿੱਚ ਸੂਟ 5 ਮੀਟਰ AK TEX brand ਦਾ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਹੈ ਜੀ, ਕੈਸ਼ ਔਨ ਡਿਲੀਵਰੀ ਸ਼ਿਪਿੰਗ 120 ਹੈ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੋਣੀ, ਸੌਰੀ, ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਹੈ ਜੀ ਇੱਕ ਸੂਟ ਦੀ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ ਜੀ। ਇੱਕ ਸੂਟ ਦੀ 60 ਹੈ ਜੀ, ਦੋ ਦੀ 80, ਚਾਰ ਦੀ 100। ਜੇ 10 ਸੂਟ ਲਓਗੇ ਤਾਂ 200 ਹੈ ਜੀ। ਜਲਦੀ ਜਲਦੀ ਬੁੱਕ ਕਰੀ ਚਲੋ ਜੀ, ਬੁੱਕ ਕਰੀ ਚਲੋ। 300-300 ਰੁਪਏ ਦਾ ਸੇਲ ਮੇਲਾ ਜੀ, 300-300 ਰੁਪਏ ਦਾ ਜੀ। ਬਹੁਤ ਸੋਹਣੇ ਡਿਜ਼ਾਈਨ ਆ ਗਏ, ਖੁੱਲੇ ਡੁੱਲੇ ਡਿਜ਼ਾਈਨ ਆ ਗਏ ਜੀ। ਕੁਆਂਟੀਟੀ ਪੂਰੀ ਪੂਰੀ ਆ ਗਈ। ਦੁਕਾਨ ਤੇ ਵਿਜ਼ਿਟ ਕਰੋ ਜੀ, ਆਨਲਾਈਨ ਆਰਡਰ ਬੁੱਕ ਕਰੋ ਜੀ। ਜਲਦੀ ਜਲਦੀ ਬੁੱਕ ਕਰ ਲਓ ਜੀ। 300 ਰੁਪਏ ਦਾ ਜੀ, ਕਿਤੇ ਨਹੀਂ ਮਿਲਣੇ 300 ਰੁਪਏ ਦਾ, ਅਲੀਸ਼ੇਰ ਸ਼ੋਰੂਮ ਭੀਖੀ ਤੇ ਜੀ। 300 ਰੁਪਏ ਚ ਸੇਲ ਲੱਗ ਗਈ ਜੀ, ਅਲੀਸ਼ੇਰ ਸ਼ੋਰੂਮ ਭੀਖੀ ਤੇ ਜੀ। ਵਿਜ਼ਿਟ ਕਰੋ, ਆਨਲਾਈਨ ਆਰਡਰ ਬੁੱਕ ਕਰੋ ਜੀ। 300-300 ਰੁਪਏ ਦੇ ਵਿੱਚ ਸੇਲ, ਸੇਲ, ਸੇਲ ਜੀ, 300 ਰੁਪਏ ਦੇ ਵਿੱਚ। ਡਿਜ਼ਾਈਨ ਪੂਰੇ ਖੁੱਲੇ ਡੁੱਲੇ ਆ ਗਏ, ਡਿਜ਼ਾਈਨ ਦੇਖੀ ਚੱਲੋ ਜੀ, ਡਿਜ਼ਾਈਨ ਬਹੁਤ ਸੋਹਣੇ ਨੇ। ਸਿਰਫ 300 ਰੁਪਏ ਦਾ ਸੂਟ ਹੈ ਜੀ, 5 ਮੀਟਰ, 60 ਰੁਪਏ ਮੀਟਰ ਪੈ ਗਿਆ ਜੀ, 60 ਰੁਪਏ ਮੀਟਰ, 300 ਰੁਪਏ।